ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਉਮੀਦ ਹੈ ਕਿ ਸਾਰੇ ਠੀਕ ਹੋਵੋਗੇ। ਆਪਾਂ ਇਸ ਚੈਨਲ ਤੇ ਪਹਿਲਾਂ, ਜੋ ਕਿ ਮੇਰੇ ਚੈਨਲ ਦਾ ਨਾਮ ਹੈ Punjabi Shayari World, ਤੇ ਆਪਾਂ ਸ਼ੇਰੋ ਸ਼ਾਇਰੀ ਕਰਦੇ ਸੀਗੇ ਤੇ ਹੁਣ ਨਾਲ ਨਾਲ ਆਪਾਂ ਜੌਬਸ ਦੀਆਂ ਵੀ ਅਪਡੇਟ ਦਿਆ ਕਰਾਂਗੇ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੁਝ ਨੌਕਰੀਆਂ ਜੋ ਕਿ ਗੌਰਮੈਂਟ ਜਾਂ ਪ੍ਰਾਈਵੇਟ ਆਉਂਦੀਆਂ ਰਹਿੰਦੀਆਂ, ਉਹਨਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲ ਸਕਣ, ਉਹ ਆਪਾਂ ਇਸ ਚੈਨਲ ਤੇ ਪਾਇਆ ਕਰਾਂਗੇ। ਸੋ ਕਿਰਪਾ ਕਰਕੇ ਸਾਰੇ ਜਣੇ ਭੈਣ ਭਰਾ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋ ਵੱਧ ਤੋਂ ਵੱਧ। ਤੁਹਾਡੀ ਹੌਸਲਾ ਅਫਜ਼ਾਈ ਨਾਲ ਹੀ ਅਸੀਂ ਅੱਗੇ ਵਧ ਸਕਦੇ ਹਾਂ। ਤੇ ਅੱਜ ਦੀ ਜਿਹੜੀ ਲੇਟੈਸਟ ਅਪਡੇਟ ਹੈ, ਉਹ ਹੈ ਕਿ ਬਾਬਾ ਫਰੀਦ ਯੂਨੀਵਰਸਿਟੀ ਵਿੱਚ ਹੈਲਥ ਕੇਅਰ ਦੀਆਂ ਇੱਕ ਸੌ ਬਾਈ ਪੋਸਟਾਂ ਆਈਆਂ ਹੋਈਆਂ ਹਨ ਤੇ ਜਿਹੜੀ ਯੋਗਤਾ ਹੈ, ਵਿੱਦਿਅਕ ਯੋਗਤਾ ਇਸ ਲਈ ਮੰਗੀ ਗਈ ਹੈ ਪਲੱਸ ਟੂ ਤੇ ਟੈਂਥ। ਟੈਂਥ ਵਿੱਚ ਪੰਜਾਬੀ ਪਾਸ ਆਊਟ ਇੱਕ ਵਿਸ਼ੇ ਨਾਲ ਤੁਸੀਂ ਹੋਣੇ ਚਾਹੀਦੇ ਹੋ, ਉਹ ਲਾਜ਼ਮੀ ਹੈ। ਤੇ ਅਠਾਰਾਂ ਤੋਂ ਸੈਂਤੀ ਸਾਲ ਉਮਰ ਮੰਗੀ ਗਈ ਹੈ ਤੇ ਐਸਸੀ ਤੇ ਬੀਸੀ ਨੂੰ ਪੰਜ ਪੰਜ ਸਾਲ ਦੀ ਛੂਟ ਹੈ ਇਸ ਵਿੱਚ ਦੋਨਾਂ ਕੈਟਾਗਰੀਆਂ ਨੂੰ। ਤੇ ਜਿਹੜੀ ਤੁਹਾਡੀ ਇਹ 'ਚ ਸੈਲਰੀ ਰਹਿਣ ਵਾਲੀ ਹੈ ਇੱਕੀ ਹਜ਼ਾਰ ਸੱਤ ਸੌ ਤੋਂ ਲੈ ਕੇ ਉਣਹੱਤਰ ਹਜ਼ਾਰ ਇੱਕ ਸੌ ਤੱਕ। ਗਰੁੱਪ ਸੀ ਦੀਆਂ ਇਹ ਪੋਸਟਾਂ ਹਨ। ਅੱਸੀ ਪਰਸੈਂਟ ਜਿਹੜਾ ਕੋਟਾ ਹੈ ਜਨਰਲ ਐਸ ਸੀ ਬੀ ਸੀ ਲਈ ਹੈ ਤੇ ਦਸ ਪਰਸੈਂਟ ਜਿਹੜਾ ਕੋਟਾ ਹੈ ਉਹ ਆਂਗਣਵਾੜੀ ਵਰਕਰ ਲਈ ਦਿੱਤਾ ਗਿਆ ਹੈ, ਜਿਹਨੂੰ ਕਿ ਘੱਟੋ ਘੱਟ ਪੰਜ ਸਾਲ ਦਾ ਤਜਰਬਾ ਹੋਵੇ ਨੂੰ ਪਹਿਲ ਦਿੱਤੀ ਜਾਵੇਗੀ, ਤੇ ਦਸ ਪਰਸੈਂਟ ਆਸ਼ਾ ਵਰਕਰ ਨੂੰ ਘੱਟੋ ਘੱਟ ਪੰਜ ਸਾਲ ਦਾ ਤਜਰਬਾ ਹੋਵੇ ਕੋਟਾ ਦਿੱਤਾ ਗਿਆ ਹੈ। ਤੇ ਜਿਵੇਂ ਕਿ ਆਪਾਂ ਗੱਲ ਕਰ ਰਹੇ ਹਾਂ ਕਿ ਇਹਦੀ ਜਿਹੜੀ ਆਖਰੀ ਮਿਤੀ ਹੈ ਉਹ ਦੋ ਸਤੰਬਰ ਹੈ। ਦੋ ਸਤੰਬਰ ਇਸ ਦੀ ਆਖਰੀ ਮਿਤੀ ਹੈ। ਤੇਰਾਂ ਅਗਸਤ ਤੋਂ ਫਾਰਮ ਭਰਨੇ ਸਟਾਰਟ ਹੋਏ ਸੀਗੇ। ਸੋ ਜਲਦ ਤੋਂ ਜਲਦ ਤੁਸੀਂ ਅਪਲਾਈ ਕਰ ਲਵੋ ਤੇ ਇਸ ਮੌਕੇ ਦਾ ਲਾਭ ਉਠਾਓ। ਫੀਮੇਲ ਵਰਕਰ ਲਈ ਇਹ ਭਰਤੀ ਹੈ। ਤੇ ਜੋ ਵੀਰ ਫਾਰਮ ਸਾਡੇ ਤੋਂ ਭਰਵਾਉਣਾ ਚਾਹੁੰਦੇ ਹਨ, ਉਹ ਆਪਣੇ ਡਾਕੂਮੈਂਟ, ਕੁਆਲੀਫਿਕੇਸ਼ਨ ਦੇ ਡਾਕੂਮੈਂਟ, ਸਿਗਨੇਚਰ, ਫੋਟੋ ਸਾਡੇ WhatsApp number ਤੇ ਭੇਜ ਸਕਦੇ ਹਨ, ਜੋ ਕਿ ਮੈਂ ਡਿਸਕ੍ਰਿਪਸ਼ਨ ਵਿੱਚ ਦੇ ਦਿਆਂਗਾ। ਤੇ ਬਾਕੀ ਕੋਈ ਹੋਰ ਕਿਸ ਤਰ੍ਹਾਂ ਦਾ ਸਵਾਲ ਹੋਵੇ, ਉਹ ਵੀ ਸਾਨੂੰ ਸਾਡੇ ਪੇਜ ਤੇ ਪੁੱਛ ਸਕਦੇ ਹੋ ਕਮੈਂਟ ਕਰਕੇ। ਤੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ, ਤੁਸੀਂ ਕਮੈਂਟ ਵਿੱਚ ਪੁੱਛ ਸਕਦੇ ਹੋ। ਬਾਕੀ ਅਗਰ ਸਾਡੇ ਤੋਂ ਫਾਰਮ ਭਰਵਾਉਣਾ ਚਾਹੁੰਦੇ ਹੋ ਤਾਂ ਇਸ ਦੀ ਫੀਸ ਐਡਵਾਂਸ ਲੱਗੂਗੀ, ਉਹ ਤੁਸੀਂ ਸਾਡੇ ਗੂਗਲ ਪੇ ਨੰਬਰ ਤੇ ਕਰ ਸਕਦੇ ਹੋ, ਜੋ ਕਿ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਜਾਵੇਗਾ। ਇਸ ਦੀ ਆਮ ਵਰਗ ਜਨਰਲ ਲਈ ਜਿਹੜੀ ਫੀਸ ਹੈ ਉਹ ਹੈ ਪੱਚੀ ਸੌ ਸੱਠ ਰੁਪਏ ਤੇ ਅਨੁਸੂਚਿਤ ਜਾਤੀ ਐਸਸੀ ਕੈਟਾਗਰੀ ਲਈ ਜਿਹੜੀ ਫੀਸ ਹੈ ਉਹ ਤੇਰਾਂ ਸੌ ਅੱਸੀ ਰੁਪਏ ਹੈ।
ਤੇ ਇਹ ਤੁਸੀਂ ਜੇ ਫਾਰਮ ਸਾਡੇ ਤੋਂ ਭਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਗੂਗਲ ਪੇ ਕਰਕੇ ਡਾਕੂਮੈਂਟ WhatsApp ਕਰ ਸਕਦੇ ਹੋ। WhatsApp number ਤੁਹਾਨੂੰ ਦੇ ਦਿੱਤਾ ਜਾਵੇਗਾ ਡਿਸਕ੍ਰਿਪਸ਼ਨ ਵਿੱਚ। ਤੇ ਬਾਕੀ ਜੇ ਤੁਸੀਂ ਖੁਦ ਫਾਰਮ ਭਰਨਾ ਚਾਹੋ ਤਾਂ ਬਾਬਾ ਫਰੀਦ ਯੂਨੀਵਰਸਿਟੀ ਦੀ ਆਨਲਾਈਨ ਵੈਬਸਾਈਟ 'ਤੇ ਜਾ ਕੇ ਤੁਸੀਂ ਖੁਦ ਵੀ ਫਾਰਮ ਫਿਲ ਕਰ ਸਕਦੇ ਹੋ।